ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਇਹ ਵੀਡੀਓ ਹਰ ਪੰਜਾਬੀ ਤੇ ਹਰ ਉਸ ਔਰਤ ਲਈ ਦੇਖਣੀ ਬਹੁਤ ਜ਼ਰੂਰੀ ਹੈ ਜੋ ਕਿਸੇ ਨਾ ਕਿਸੇ ਕੰਮ ਕਾਰ ਕਰਕੇ ਆਪਣੇ ਘਰ ਤੋਂ ਇਕੱਲਿਆਂ ਸਕੂਟਰੀ ਲੈ ਕੇ ਜਾਂ ਕੋਈ ਸਾਧਨ ਲੈ ਕੇ ਘਰ ਤੋਂ ਬਾਹਰ ਜਾਂਦੀਆਂ ਜਾਂ ਜਿਨ੍ਹਾਂ ਨੂੰ ਜਾਣਾ ਪੈਂਦਾ, ਤਾਂ ਉਹ ਆਹ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਾਂ ਦੋਸਤੋ, ਤੁਸੀਂ ਹੁਣ ਤੱਕ ਬਹੁਤ ਖਬਰਾਂ ਸੁਣੀਆਂ ਹੋਣਗੀਆਂ, ਬਹੁਤ ਵੀਡੀਓ ਦੇਖੀਆਂ ਹੋਣਗੀਆਂ ਸਨੈਚਿੰਗ ਦੀਆਂ ਕਿ ਕੋਈ ਬਾਲੀਆਂ ਖੋਹ ਕੇ ਲੈ ਗਿਆ, ਕੋਈ ਚੈਨੀ ਖੋਹ ਕੇ ਲੈ ਗਿਆ। ਪਰ ਦੋਸਤੋ, ਹੁਣ ਇਹ ਚੀਜ਼ਾਂ ਪੁਰਾਣੀਆਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ, ਕਿਉਂਕਿ ਚੋਰਾਂ ਨੇ ਹੁਣ ਇੱਕ ਨਵਾਂ ਤਰੀਕਾ ਲੱਭਿਆ ਹੈ। ਚੋਰਾਂ ਨੇ ਹੁਣ ਉਹਨਾਂ ਔਰਤਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਹੈ ਜੋ ਕਿ ਘਰ ਤੋਂ ਇਕੱਲਿਆਂ ਜਾਂਦੀਆਂ ਹੈ ਤੇ ਉਹਨਾਂ ਦੇ ਉਸ ਰਸਤਿਆਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਹੈ ਜਿੱਥੇ ਕੋਈ ਬਹੁਤੀ ਆਵਾਜਾਈ ਨਹੀਂ ਹੁੰਦੀ। ਤਾਂ ਤੁਸੀਂ ਆਹ ਵੀਡੀਓ ਦੇਖ ਸਕਦੇ ਹੋ ਜਿਸ ਦੀਆਂ ਕਿ ਤਸਵੀਰਾਂ ਨੇ, ਇੱਕ ਔਰਤ ਹੈ ਜੋ ਸਕੂਟਰੀ ਤੇ ਆ ਰਹੀ ਹੈ, ਦੋ ਬਦਮਾਸ਼ ਆਉਂਦੇ ਆ, ਤਾਂ ਦੋਸਤੋ, ਉਸ ਤੋਂ ਉਹਦੀ ਸਕੂਟਰੀ ਖੋਹ ਕੇ ਉਹ ਭੱਜ ਜਾਂਦੇ ਆ, ਤਾਂ ਉਹ ਵਿਚਾਰੀ ਉੱਥੇ ਕੁਝ ਵੀ ਨਹੀਂ ਕਰ ਪਾਉਂਦੀ। ਤਾਂ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜੋ ਵੀ ਔਰਤਾਂ ਘਰ ਤੋਂ ਬਾਹਰ ਇਕੱਲੇ ਜਾਂਦੀਆਂ ਉਹ ਅਵੇਅਰ ਹੋ ਸਕਣ ਤੇ ਪ੍ਰਸ਼ਾਸਨ ਵੀ ਇਹਨਾਂ ਚੀਜ਼ਾਂ ਦੇ ਉੱਤੇ ਜ਼ਰੂਰ ਧਿਆਨ ਦੇਵੇ, ਐਕਟਿਵ ਹੋਵੇ, ਤਾਂ ਕਿ ਕਿਸੇ ਨਾਲ ਅਜਿਹੀ ਮੰਦਭਾਗੀ ਘਟਨਾ ਨਾ ਵਾਪਰ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।